ਸ਼ਰਮਾ ਜਨ ਸੰਮਤੀ ਤੋਂ, ਮੇਰੇ ਨਾਲ ਰਜਨੀਸ਼ ਸਹਿਗਲ ਜੀ, ਜਰਨੈਲ ਜੀ, ਰਣਜੀਤ ਜੀ, ਡੀਪੀ ਸਿੰਘ ਜੀ, ਸ਼੍ਰੀ ਜਸਵੀਰ ਸਿੰਘ ਢੀਂਗਰਾ ਜੀ ਸਟੀਲਮੈਨ ਤੋਂ, ਸਾਡੇ ਭਜਨ ਪ੍ਰਤਾਪ ਸਿੰਘ ਧਾਲੀਵਾਲ ਜੀ ਜੋ ਪੰਜਾਬ ਐਂਡ ਸਿੰਧ ਬੈਂਕ ਤੋਂ ਸੀਨੀਅਰ ਸਿਟੀਜ਼ਨ ਪ੍ਰੈਜ਼ੀਡੈਂਟ, ਰਾਜਨ ਜੈਨ ਜੀ ਪਲੱਸ ਹਰਜਿੰਦਰ ਸਿੰਘ ਜੀ ਜਰਮਨੀ ਤੋਂ ਹੈ, ਮੋਹਨ ਕੌਸ਼ਲ ਜੀ ਜਿਹੜੇ ਆਯੁਰਵੈਦਿਕ ਦੇ ਪ੍ਰਿੰਸੀਪਲ ਹੈ, ਅਸ਼ੋਕ ਗੋਇਲ ਜੀ, ਐਸ ਐਮ ਐਸ ਐਮਪੁਰੀ ਜੀ। ਅਸੀਂ ਅੱਜ ਇੱਥੇ ਤੁਸੀਂ ਦੇਖਿਆ ਹੋਣਾ ਪੀਪੀਐਸ ਦਫ਼ਤਰ ਸਾਹਮਣੇ ਵਿਜੀਲੈਂਸ ਦਫ਼ਤਰ ਤੋਂ ਪਹਿਲੇ ਇੱਕ ਟ੍ਰਾਇੰਗਲ ਬਣਦਾ ਹੈ। ਅਸੀਂ ਇੱਥੇ ਪੰਦਰਾਂ ਵੀਹ ਸਾਲ ਪਹਿਲੇ ਬੂਟੇ ਲਾਉਣੇ ਸ਼ੁਰੂ ਕੀਤੇ ਸੀ। ਤੁਸੀਂ ਦੇਖ ਸਕਦੇ ਹਾਂ ਦੋਨੋਂ ਪਾਸੇ ਰੋਡ 'ਤੇ ਛੱਤਰੀ ਬਣੀ ਵੀ ਆ। ਅੱਜ ਇੱਥੇ ਅਸੀਂ ਡੇਢ ਸੌ ਦੋ ਸੌ ਬੂਟਾ ਲਗਾ ਰਹੇ ਹਾਂ, ਜਿਹਦੇ ਸੌ ਤਾਂ ਅਸੀਂ ਕਲਮਾਂ ਲਗਾ ਰਹੇ ਹਾਂ ਜਿਹੜੀਆਂ ਫਲਾਵਰ ਫੁੱਲ ਵਗੈਰਾ ਹੋਣਗੀਆਂ, ਪੰਜਾਹ ਅਸੀਂ ਬੂਟੇ ਪੱਕੇ ਲਗਾ ਰਹੇ ਹਾਂ, ਦੋ ਸੌ ਬੂਟੇ ਅਸੀਂ ਗੁਲਦੋਦੀ ਦੇ ਲਗਾ ਰਹੇ ਹਾਂ। ਅੱਜ ਇਹਦੇ ਵਿੱਚ ਟੋਟਲ ਅਸੀਂ ਸਾਢੇ ਚਾਰ ਸੌ ਬੂਟਾ ਅੱਜ ਦੇ ਦਿਨ 'ਚ ਲਾਉਣਾ, ਜਿਹਦੇ 'ਚ ਫਲਾਵਰ ਵਾਲੇ ਵੀ ਆ, ਪਰਮਾਨੈਂਟ ਵੀ ਆ। ਅਤੇ ਮੈਂ ਲੋਕਾਂ ਨੂੰ ਰਿਕੁਐਸਟ ਕਰੂੰਗਾ, ਅਸੀਂ ਤਕਰੀਬਨ ਅੱਠ ਨੌ ਸੌ ਬੂਟਾ ਲਗਾ ਚੁੱਕੇ ਹਾਂ ਪਿਛਲੇ ਸਾਲ ਦਾ, ਜੋ ਅਸੀਂ ਹਜ਼ਾਰ ਬੂਟਾ ਟਿਕ ਗਿਆ। ਅਸੀਂ ਲਗਾਤਾਰ ਪੰਦਰਾਂ ਵੀਹ ਸਾਲ ਤੋਂ ਬੂਟੇ ਲਗਾ ਰਹੇ ਹਾਂ, ਪੰਦਰਾਂ ਹਜ਼ਾਰ ਤੋਂ ਉੱਪਰ ਬੂਟੇ ਲਗਾ ਰਹੇ ਹਾਂ। ਬੂਟੇ ਲਗਾ ਕੇ ਉਹਨੂੰ ਪਾਲਦੇ ਵੀ ਆ। ਸਾਡੇ ਕੋਲ ਨੌ ਪਾਰਕ ਹੈ, ਬਾਰਾਂਦਰੀ ਦੇ ਇਨਕਲੂਡਿੰਗ, ਬਾਹਰ ਵੀ ਹੈਗਾ ਜੀਤ ਨਗਰ ਪਾਰਕ ਵੀ ਹੈ, ਰਜਿੰਦਰਾ ਹਸਪੀਟਲ ਵੀ ਹੈ। ਅਸੀਂ ਹੁਣ ਕੱਲ੍ਹ ਪਰਸੋਂ ਪੁਲਿਸ ਲਾਈਨ ਵੀ ਲਗਾਏ ਆ। ਅਤੇ ਸਾਡੀ ਕੋਸ਼ਿਸ਼ ਹੈ ਮੈਕਸੀਮਮ ਅਸੀਂ ਪਲਾਂਟ ਹੋਰ ਲਗਾ ਸਕੀਏ, ਪਟਿਆਲੇ ਦਾ ਇਨਵਾਇਰਮੈਂਟ ਬਹੁਤ ਵਧੀਆ ਅੱਛਾ ਕਰ ਸਕੀਏ, ਪੋਲਿਊਸ਼ਨ ਤੋਂ ਬਚ ਸਕੀਏ। ਸਾਡੇ ਜਿਹੜੇ ਦੂਜੇ ਪ੍ਰੋਜੈਕਟ ਨੇ, ਐਂਬੂਲੈਂਸ ਹੈ, ਪੰਜ ਐਂਬੂਲੈਂਸ ਸਾਡੇ ਕੋਲ ਹੈ। ਅਸੀਂ ਇੱਕ ਐਂਬੂਲੈਂਸ ਸੱਤ ਸਤੰਬਰ ਨੂੰ ਨੌਵੀਂ ਲੈਣ ਜਾ ਰਹੇ ਹਾਂ, ਪੁਰਾਣੀ ਰਿਪਲੇਸ ਕਰਨ ਜਾ ਰਹੇ ਹਾਂ। ਅਤੇ ਇਸ ਤਰ੍ਹਾਂ ਹੀ ਸਾਡੇ ਕੋਲ ਕ੍ਰਮੇਸ਼ਨ ਵੈਨ ਵੀ ਹੈ। ਸਾਡੇ ਕੋਲ ਅਸੀਂ ਇੱਕ ਸਰਾਂ ਚਲਾ ਰਹੇ ਹਾਂ ਰਜਿੰਦਰਾ ਹਸਪੀਟਲ ਦੇ ਸੱਠ ਬੈੱਡ ਲੱਗੇ ਹੋਏ ਹੈ, ਪਲੱਸ ਸਾਡੇ ਕੋਲ ਦਸ ਸਿਲਾਈ ਸੈਂਟਰ, ਕੰਪਿਊਟਰ ਸੈਂਟਰ ਹੈ, ਉਹ ਵੀ ਅਸੀਂ ਕਰ ਰਹੇ ਹਾਂ। ਫੀਸ ਵੀ ਅਸੀਂ ਬੱਚਿਆਂ ਨੂੰ ਦੇ ਰਹੇ ਹਾਂ। ਅਸੀਂ ਹੁਣ ਛੱਬੀ ਤਰੀਕ ਨੂੰ ਪੰਜ ਬੱਚਿਆਂ ਨੂੰ ਅਸੀਂ ਸਿਲਾਈ ਮਸ਼ੀਨਾਂ, ਜਿਨ੍ਹਾਂ ਨੇ ਸਾਡੇ ਕੋਲ ਕੋਰਸ ਪੂਰਾ ਕੀਤਾ, ਉਹਨੂੰ ਪੰਜ ਸਿਲਾਈ ਮਸ਼ੀਨਾਂ ਦੇ ਰਹੇ ਹਾਂ ਅਤੇ ਦਸ ਬੰਦਿਆਂ ਨੂੰ ਅਸੀਂ ਰਾਸ਼ਨ ਦੇ ਰਹੇ ਹਾਂ ਅਤੇ ਪੰਜ ਬੱਚਿਆਂ ਨੂੰ ਅਸੀਂ ਕਾਲਜ ਦੀ ਫੀਸ ਦੇ ਰਹੇ ਹਾਂ ਅਤੇ ਐਸ ਡੀ ਮਾਡਲ ਸਕੂਲ ਦੇ ਵੀਹ ਬੱਚਿਆਂ ਨੂੰ ਅਸੀਂ ਫੀਸ ਦੇ ਰਹੇ ਹਾਂ। ਅਤੇ ਅਸੀਂ ਸਾਡੇ ਡਿਫਰੈਂਟ ਸਾਡੇ ਪ੍ਰੋਜੈਕਟ ਚੱਲ ਰਹੇ ਹਾਂ। ਮੈਂ ਲੋਕਾਂ ਨੂੰ ਕਹੂੰਗਾ ਸਾਡੇ ਨਾਲ ਜੁੜੋ, ਸਾਨੂੰ ਜਿਹੜਾ ਅਮਾਊਂਟ ਡੋਨੇਟ ਕਰੋ ਉਹਨੂੰ ਬੜੀ ਅੱਛੀ ਤਰ੍ਹਾਂ ਯੂਜ਼ ਕਰਦੇ ਹਾਂ, ਲੋਕਾਂ ਦੀ ਸੇਵਾ ਕਰਦੇ ਹਾਂ। ਇਹ ਰਿਕੁਐਸਟ ਕਰਦੇ ਵੀ ਸਾਡੇ ਜਨਹਿਤ ਸੰਮਤੀ ਨਾਲ ਜ਼ਰੂਰ ਜੁੜੋ।
ਸਰ, ਨੰਬਰ ਕੀ ਹੈ ਅਗਰ ਜੁੜਨਾ ਚਾਹੇ ਕੋਈ?
ਮੇਰਾ ਜਿਹੜਾ ਨੰਬਰ ਹੈ nine eight one five zero seven zero two four one ਮੇਰਾ ਟੈਲੀਫੋਨ ਨੰਬਰ ਹੈ। ਜਦੋਂ ਮਰਜ਼ੀ ਤੁਸੀਂ ਮੈਨੂੰ ਕਾਲ ਕਰ ਸਕਦੇ ਆ। ਸਾਡੇ ਕੋਲ ਜਿਵੇਂ ਐਂਬੂਲੈਂਸ ਹੈ, ਸਾਡੇ ਕੋਲ ਜਿਵੇਂ ਕ੍ਰਮੇਸ਼ਨ ਵੈਨ ਹੈ, ਜਾਂ ਕਿਸੇ ਨੂੰ ਕੋਈ ਹੈਲਪ ਕਰਨੀ ਹੈ। ਅਸੀਂ ਕੱਲ੍ਹ ਇੱਕ ਮਰੀਜ਼ ਦਾ ਆਪਰੇਸ਼ਨ ਕਰਾਇਆ, ਜਿਹੜਾ ਵਿਚਾਰਾ ਅਨਨੋਨ ਸੀ। ਮੈਂ ਬਾਅਦ ਜਦੋਂ ਜੋ ਹੋਸ਼ ਆ ਗਈ, ਉਹਨੂੰ ਜਿਹੜਾ ਉਹਦਾ ਨਾਮ ਲਖਵਿੰਦਰ ਸਿੰਘ ਪੀਲੀਭੀਤ ਦਾ ਸੀ, ਉਹਨੂੰ ਕੋਈ ਟਰੱਕ ਮਾਰ ਗਿਆ ਸੀ। ਉਹਦੇ ਦੋ ਆਪਰੇਸ਼ਨ ਕੱਲ੍ਹ ਹੋਏ ਆ, ਇੱਕ ਪਰਸੋਂ ਆਪਰੇਸ਼ਨ ਹੋਣਾ। ਤਕਰੀਬਨ ਤੀਹ ਹਜ਼ਾਰ ਤੋਂ ਉੱਪਰ ਦਾ ਖਰਚਾ ਹੋ ਰਿਹਾ, ਉਹ ਅਸੀਂ ਖਰਚ ਕਰ ਰਹੇ ਹਾਂ। ਇੱਕ ਅਸੀਂ ਉਹਦੇ 'ਤੇ ਕੇਅਰ ਟੇਕਰ ਰੱਖਿਆ ਜੋ ਪੰਦਰਾਂ ਸੌ ਰੁਪਏ ਹਰ ਰੋਜ਼ ਲੈਂਦਾ, ਵੀ ਉਸ ਨੂੰ ਵਿਚਾਰੇ ਨੂੰ ਲੁੱਕ ਆਫਟਰ ਕਰ ਸਕੀਏ। ਅਤੇ ਅਸੀਂ ਇਸ ਤਰ੍ਹਾਂ ਦੇ ਕੰਮ ਹਰ ਰੋਜ਼ ਡੇਲੀ ਕਰਦੇ ਰਹਿੰਦੇ ਹਾਂ। ਸਾਡੀ ਇੱਛਾ ਹੈ, ਇੱਕ ਲੜਕੀ ਦੀ ਮੈਰਿਜ ਹੈ, ਉਹਨੂੰ ਵੀ ਹੈਲਪ ਕਰਨੀ ਹੈ। ਅਤੇ ਮੈਂ ਇਹ ਲੋਕਾਂ ਨੂੰ ਕਹਾਂ ਸਾਡੇ ਨਾਲ ਜੁੜੋ, ਸਾਡੇ ਨਾਲ ਜਿਹੜਾ ਅਮਾਊਂਟ ਡੋਨੇਟ ਕਰੋਗੇ ਬੜੀ ਅੱਛੀ ਤਰ੍ਹਾਂ ਯੂਜ਼ ਕਰ।
ਸ਼ਰਮਾ ਜੀ, ਇੰਨੇ ਵਧੀਆ ਉਪਰਾਲੇ ਕਰ ਰਹੇ ਹੋ, ਕਿੱਥੇ ਤੁਹਾਨੂੰ ਇਹ ਅ, ਸਿੱਖਿਆ ਮਿਲੀ ਹੈਗੀ ਕਿ ਵੀ ਇਹ ਕੰਮ ਕਰੋ?
ਸਰ, ਸਾਡਾ ਜਿਹੜੀ ਸੰਸਥਾ ਸੀ, ਸਾਡੇ ਓਮ ਪ੍ਰਕਾਸ਼ ਕੋਸ਼ੀ ਜੀ ਨੇ ਸਤਾਸੀ ਦੇ ਵਿੱਚ ਬਣਾਈ ਸੀ, ਜਿਹੜੇ ਪੋਸਟ ਆਫਿਸ ਰਿਟਾਇਰ, ਸਾਡੇ ਫਾਊਂਡਰ ਮੈਂਬਰ ਹੈ। ਮੈਨੂੰ ਉਹਨਾਂ ਨੇ ਜੋੜਿਆ ਸੀ ਅਤੇ ਮੈਂ ਉਸ ਤੋਂ ਲਗਾਤਾਰ ਨੱਬੇ ਤੋਂ ਅੱਜ ਮੈਨੂੰ ਪੈਂਤੀ ਚਾਲੀ ਸਾਲ ਹੋ ਗਏ ਕੰਮ ਕਰਦਿਆਂ ਨੂੰ। ਮੇਰੀ ਇੱਛਾ ਹੁੰਦੀ ਹੈ ਵੀ ਹਰ ਰੋਜ਼ ਦੋ ਤਿੰਨ ਐਸੇ ਕੰਮ ਕਰੀਏ ਵੀ ਲੋਕਾਂ ਵਿਚਾਰੇ ਜਿਨ੍ਹਾਂ ਨੂੰ ਲੋੜ ਹੈ, ਉਹਦੇ ਵਾਸਤੇ ਆਪਾਂ ਲੋਕਾਂ ਦੀ ਹੈਲਪ ਕਰ ਸਕੀਏ। ਮੇਰੀ ਇੱਛਾ ਹੁੰਦਾ ਮੈਂ ਲੋਕਾਂ ਦੀ ਜਿੱਥੋਂ ਉਹਨੂੰ ਪਤਾ ਲੱਗਦਾ ਉਹਦੀ ਹੈਲਪ ਕਰਨੀ ਹੈ, ਮੇਰੀ ਹੰਡਰਡ ਪਰਸੈਂਟ ਕੋਸ਼ਿਸ਼ ਉਹਦੀ ਮੈਂ ਹੈਲਪ ਕਰ ਸਕਾਂ। ਉਹ ਬੰਦੇ ਨੂੰ ਜਿਸ ਚੀਜ਼ ਦੀ ਜ਼ਰੂਰਤ ਹੈ, ਉਹਦੀ ਅਸੀਂ ਉਹਦੀ ਹੈਲਪ ਦਿਲੋਂ ਹੈਲਪ ਕਰ।
ਠੀਕ ਹੈ ਸਰ।